ਇਕੱਠੀਆਂ ਹੋ ਜਾਂਦੀਆਂ, ਇਹਨੂੰ ਖੁਮਾਰੀ ਕਹਿੰਦੇ ਨੇ। ਖੁਮਾਰੀ ਦੇ ਵਿੱਚ ਇੱਕ ਪਾਸੇ ਨਾਲੋਂ ਨਾਲ ਮਨ ਦੀ ਜੜ ਇੱਕ ਪਾਸੇ ਲੱਗੀ ਰਹਿੰਦੀ ਹੈ ਪਰਮਾਤਮਾ ਦੇ ਵਿੱਚ, ਇੱਕ ਪਾਸੇ ਮਨ ਦਾ ਫੈਲਾਵ ਜਿਹੜਾ ਉਹ ਸਾਧ ਸੰਗਤ ਜੀ ਦੁਨੀਆ ਦੇ ਵਿੱਚ ਗਿਆਨ ਇੰਦਰੀਆਂ ਦੇ ਬਾਹਰ ਵੇਖ ਸਕਦਾ, ਗੱਲ ਕਰ ਸਕਦਾ। ਇਹਦਾ ਬੜਾ ਵਰਣਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਆਇਆ। ਗੁਰੂ ਅਰਜਨ ਦੇਵ ਜੀ ਸਰਲ ਸ਼ਬਦਾਂ ਵਿੱਚ ਕਹਿੰਦੇ ਨੇ, ਮੁਖ ਕੀ ਬਾਤ ਸਗਲ ਸਿਉ ਕਰਤਾ, ਜੀ ਸੰਗ ਪ੍ਰਭ ਆਪਣਾ ਧਰਤਾ। ਐਵੇਂ ਕਰ ਸਕਦਾ। ਜਾਂ ਭਗਤ ਜੀ ਇੱਕ ਬਚਨ ਕਹਿੰਦੇ ਨੇ ਬਾਣੀ ਦੇ ਵਿੱਚ, ਉਹ ਕਹਿੰਦੇ ਜਿਵੇਂ ਆਨੀਲੇ ਕਾਗਜ਼ ਕਾਟੀਲੇ ਗੁੱਡੀ ਆਕਾਸ਼ ਮਧੇ ਭਰਮੀਅਲੇ, ਜਿਵੇਂ ਪਤੰਗ ਉਡਾਉਣ ਵਾਲਾ ਆਪਣੀ ਡੋਰੀ ਦੇ ਨਾਲ ਪਤੰਗ ਵੀ ਉਡਾਈ ਜਾਂਦਾ, ਡੋਰੀ ਹੱਥ ਵਿੱਚ ਰਹਿੰਦੀ ਹੈ, ਸੁਰਤੀ ਡੋਰੀ ਦੇ ਵਿੱਚ ਹੈ, ਕਿਉਂਕਿ ਆਪਾਂ ਜਿਹੜੀ ਚੀਜ਼ ਫੜੀ ਹੋਈ ਹੈ ਨਾ, ਸੁਰਤੀ ਉਹਦੇ ਵਿੱਚ ਸਕਿਨ ਦੇ ਰਾਹੀਂ ਜਾ ਰਹੀ ਵੀ ਪਤੰਗ ਹੁਣ ਕਿੱਥੇ ਕਰਕੇ ਉੱਡ ਰਿਹਾ, ਕਿਵੇਂ ਖਿੱਚ ਪੈਂਦੀ ਹੈ, ਉਹਦੇ ਨਾਲ ਪਤੰਗ ਵੀ ਉਡਾਈ ਜਾ ਰਿਹਾ ਤੇ ਨਾਲ ਦੇ ਬੱਚਿਆਂ ਦੇ ਨਾਲ ਗੱਲਾਂ ਵੀ ਕਰੀ ਜਾ ਰਿਹਾ, ਦੋ ਕੰਮ ਇਕੱਠੇ ਕਰਦਾ। ਆਨ ਲੈ ਕਾਗਜ਼ ਕਾਟੀ ਲੈ ਗੁੱਡੀ, ਗੁੱਡੀ ਮੈਨੇ ਪਤੰਗ, ਆਕਾਸ਼ ਮਧੇ ਭਰਮੀਅਲੇ, ਪੰਚ ਜਨਾ ਸਿਉ ਬਾਤ ਬਤੌਆ, ਚੀਤ ਸੋ ਗੁੱਡੀ ਰਾਖੀਅਲੇ, ਮਨ ਰਾਮ ਨਾਮਾ ਬੇਦੀਅਲੇ, ਜੈਸੇ ਕਨਕ ਕਲਾ ਚਿਤ ਮਾਂਡੀਅਲੇ। ਜਿਵੇਂ ਇੱਕ ਸੋਨੇ ਦੇ ਗਹਿਣੇ ਬਣਾਉਣ ਵਾਲਾ ਸੁਨਿਆਰ ਨਾਲ ਬੈਠੇ ਗਾਹਕਾਂ ਨਾਲ ਗੱਲਾਂ ਵੀ ਕਰੀ ਜਾਂਦਾ ਤੇ ਨਾਲ ਸੋਨਾ ਵੀ ਘੜੀ ਜਾਂਦਾ, ਦੋਵੇਂ ਕੰਮ ਕਰੀ ਜਾਂਦਾ। ਹੁਣ ਅਸੀਂ ਤਾਂ ਫੇਲ ਆ ਇਸ ਕੰਮ ਦੇ ਵਿੱਚ, ਕਿਉਂਕਿ ਅਸੀਂ ਸਾਧਨਾ ਨਹੀਂ ਕੀਤੀ। ਇਹ ਸਾਧਨਾ ਤੋਂ ਬਿਨਾਂ ਸੰਭਵ ਨਹੀਂ। ਸਾਡੇ ਤੋਂ ਤਾਂ ਇੱਕ ਕੰਮ ਵੀ ਚੰਗੀ ਤਰ੍ਹਾਂ ਨਹੀਂ ਹੋਇਆ। ਸੰਸਾਰੀ ਵੀ ਪੂਰੇ ਬਣ ਜਾਂਦੇ, ਸੰਸਾਰੀ ਵੀ ਨਹੀਂ ਬਣ ਸਕੇ ਪੂਰੇ, ਕਿਉਂਕਿ ਸਾਧਨਾ ਤੋਂ ਬਿਨਾਂ, ਪ੍ਰੈਕਟਿਸ ਤੋਂ ਬਿਨਾਂ ਤਾਂ ਜ਼ਿੰਦਗੀ ਇੱਕ ਸਾਧ ਸੰਗਤ ਜੀ ਉਹ ਘੜੀ ਨਹੀਂ ਜਾਂਦੀ ਨਾ। ਤਾਂ ਜੇ ਇਹਨੂੰ ਆਪਾਂ ਕਰਾਂਗੇ ਗੁਰੂ ਸਾਹਿਬ ਦੇ ਹੁਕਮ ਦੇ ਵਿੱਚ, ਤਾਂ ਜ਼ਿੰਦਗੀ ਦੋਵੇਂ ਕੰਮ ਇਕੱਠੇ ਕਰ ਸਕਦੀ, ਖੁਮਾਰੀ ਵਿੱਚ ਅਸੀਂ ਜਾ ਸਕਦੇ। ਕਬੀਰ ਜੀ ਇਹਨੂੰ, ਹੁਣ ਸ਼ਰਾਬ ਬੜੀ ਮਾੜੀ ਚੀਜ਼ ਹੈ, ਪਰ ਇੱਕ ਥਾਂ ਤੇ ਕਬੀਰ ਜੀ ਨੂੰ ਕਹਿਣਾ ਪਿਆ ਵੀ ਇਹ ਇੱਕ ਅੰਗੂਰਾਂ ਦੀ ਸ਼ਰਾਬ ਹੈ, ਰੱਬ ਦਾ ਨਾਮ ਜਿਹੜਾ। ਸ਼ਰਾਬ ਨਿਸ਼ੇਧ ਹੈ, ਸ਼ਰਾਬ ਵਾਲੇ ਕੱਪੜੇ ਪਾ ਕੇ ਨਹੀਂ ਕੋਈ ਆਉਂਦਾ ਗੁਰਦੁਆਰੇ ਦੇ ਵਿੱਚ, ਮੰਦਰ ਦੇ ਵਿੱਚ। ਤਾਂ ਜਦੋਂ ਇਹ ਸਾਧ ਸੰਗਤ ਜੀ ਇਸ ਤਰ੍ਹਾਂ ਦੀ ਅਵਸਥਾ ਬਣਦੀ ਹੈ ਤਾਂ ਉਹਨੂੰ ਕਬੀਰ ਜੀ ਕਹਿੰਦੇ ਨੇ, ਉਹ ਵੱਟ ਚਲੰਤੇ ਸੋ ਮਦ ਪਾਇਆ ਜੈਸੇ ਗੋਂਦ ਖੁਮਾਰੀ।
ਉਬੱਟ ਚਲੰਤੇ ਯਾਨੀ ਕਿ ਪੁੱਠੇ ਚੱਲਦੇ ਹੋਏ। ਉਬੱਟ ਦਾ ਅਰਥ ਹੈ, ਵੱਟ ਦਾ ਅਰਥ ਹੈ ਬਾਟ, ਬਾਟ ਮੈਨੇ ਰਸਤਾ, ਯਾਨੀ ਕਿ ਸਿੱਧਾ ਰਸਤਾ, ਤੇ ਅੱਗੇ ਐੜਾ ਲੱਗ ਗਿਆ, ਉਹ ਊੜਾ ਲੱਗ ਗਿਆ, ਉਬੱਟ ਮਤਲਬ ਪੁੱਠਾ ਰਸਤਾ, ਯਾਨੀ ਕਿ ਜਿੱਧਰ ਸੰਸਾਰ ਜਾ ਰਿਹਾ ਉਹਦੇ ਤੋਂ ਆਪੋਜ਼ਿਟ ਪੁੱਠੇ ਪਾਸੇ ਨੂੰ ਚੱਲਣਾ। ਸੰਸਾਰ ਜਾ ਰਿਹਾ, ਸੰਸਾਰ ਦੇ ਯਾਨੀ ਕਿ ਸੰਸਾਰ ਵੱਲ, ਇੱਧਰ ਨੂੰ ਪਦਾਰਥ ਵੱਲ ਨੂੰ ਹੈ ਉਹਦਾ ਮੂੰਹ ਜਿਹੜਾ ਪੰਜ ਵਿਕਾਰਾਂ ਵੱਲ ਹੈ, ਪੰਜ ਗਿਆਨ ਇੰਦਰਿਆਂ 'ਚ ਤ੍ਰੈ ਗੁਣਾਂ ਦੇ ਵਿੱਚ ਹੈ, ਉਹ ਪਦਾਰਥ ਵੱਲ ਭੱਜ ਰਿਹਾ। ਤਾਂ ਜਿਹੜਾ ਬੰਦਾ ਉਲਟ ਨੂੰ ਚੜ੍ਹਦਾ ਸੰਸਾਰ ਦੇ, ਸੰਸਾਰੀ ਤੋਂ ਉਲਟ ਹੈ ਧਰਮ ਜਿਹੜਾ ਪੁੱਠਾ ਹੈ। ਇਸ ਲਈ ਇਹ ਜਿਹੜਾ ਰਾਹ ਹੈ, ਆਪ ਜੀ ਨੇ ਕਿਤੇ ਦਰਸ਼ਨ ਕੀਤੇ ਹੋਣ ਸੁਲਤਾਨਪੁਰ ਸਾਹਿਬ ਦੇ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਵੇਈ ਨਦੀ ਦੇ ਵਿੱਚ ਚੁੱਭੀ ਲਾਈ ਸੀ ਤੇ ਆਪ ਜੀ 3 ਦਿਨ ਕਿਸੇ ਨੂੰ ਮਿਲੇ ਨਹੀਂ, ਪਾਣੀ ਦੇ ਵਿੱਚ ਕਿੱਧਰ ਗਏ ਗੁਰੂ ਜਾਣਦਾ। ਅੰਦਾਜ਼ਾ ਲਾਇਆ ਗਿਆ ਵੀ ਪ੍ਰਮਾਤਮਾ ਦੇ ਦੇਸ਼ ਗਏ, ਜਾਂ ਇਤਿਹਾਸ ਨੇ ਦੱਸਿਆ ਕੋਈ ਤਜਰਬੇਕਾਰ ਬੰਦਿਆਂ ਨੇ, ਜਾਂ ਗੁਰਬਾਣੀ ਵਿੱਚ ਕੁਝ ਇਸ ਤਰ੍ਹਾਂ ਦੇ ਸਿਗਨਲ ਮਿਲੇ ਵੀ ਮਹਾਰਾਜ ਪਰਮੇਸ਼ਰ ਦੇ ਦਰ ਤੇ ਪਹੁੰਚੇ। ਤਾਂ ਜਿੱਥੋਂ ਉਹਨਾਂ ਨੇ ਟੁੱਬੀ ਮਾਰੀ ਏ, ਉਹ ਜਿਹੜਾ ਗੁਰਦੁਆਰਾ ਜਿੱਥੇ ਬੇਰ ਸਾਹਿਬ ਹੈ, ਉਹ ਜਿੱਧਰੋਂ ਉਹ ਵੇਈ ਨਦੀ ਆ ਰਹੀ ਸੀ, ਜਦੋਂ ਨਿਕਲੇ ਨੇ ਤੇ 2, 2.5, 3 ਮੀਲ ਪਿੱਛੇ ਜਾ ਕੇ ਨਿਕਲੇ ਨੇ ਜਿੱਧਰੋਂ ਪਾਣੀ ਆ ਰਿਹਾ ਸੀ। ਨਹੀਂ ਤਾਂ ਬੰਦਾ ਜੇ ਰੁੜਦਾ, ਯਾਨੀ ਕਿ ਪਾਣੀ ਦੇ ਨਾਲ ਨੂੰ ਅਗਲੇ ਪਾਸੇ ਨੂੰ ਜਾਏਗਾ ਨਾ, ਕੋਈ ਵੀ ਚੀਜ਼ ਹੈ। ਪਰ ਉਹ ਜਿੱਧਰੋਂ ਪਾਣੀ ਆਉਂਦਾ ਸੀ ਉਧਰ ਨੂੰ ਮਹਾਰਾਜ ਨਿਕਲੇ। ਤੇ ਬੜਾ ਵੱਡਾ ਮੈਸੇਜ, ਬੜਾ ਵੱਡਾ ਸੁਨੇਹਾ ਹੈ ਵੀ ਜੇ ਤੁਸੀਂ ਪਰਮਾਤਮਾ ਵੱਲ ਜਾਣਾ ਹੈ, ਪਹਿਲਾਂ ਤਾਂ ਤੁਹਾਨੂੰ ਡੁੱਬਣਾ ਪਏਗਾ। ਕਾਹਦੇ ਡੁੱਬਣਾ ਪਏਗਾ? ਉਹ ਤਾਂ ਨਦੀ, ਉਹ ਤਾਂ ਵੇਈ ਨਦੀ ਹੈ। ਡੁੱਬਣਾ ਪਏਗਾ ਗੁਰਬਾਣੀ ਦੇ ਵਿੱਚ, ਗੁਰਬਾਣੀ ਦੇ ਵਿੱਚ ਡੁੱਬਣਾ ਪਏਗਾ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਯਾਨੀ ਕਿ ਆਪਣੇ ਆਪ ਨੂੰ ਮਿਟਾਉਣਾ ਪਏਗਾ। ਇੱਥੇ ਡੁੱਬਣ ਦੇ ਵੀ ਅਰਥ ਨੇ। ਹੁਣ ਇਹਦਾ ਮਤਲਬ ਇਹ ਨਹੀਂ ਵੀ ਇਹ ਤਾਂ ਇੱਕ ਬਾਹਰਲੇ ਅਰਥ ਨੇ, ਭਾਵ ਅਰਥ ਕੀ ਇਹਦਾ? ਡੁੱਬਣ ਦਾ ਮਤਲਬ ਹੈ ਕਿ ਜੋ ਸਾਡੇ ਸੰਸਾਰਕ, ਜੋ ਸਾਡਾ ਅਸੀਂ ਮਿਥਿਆ ਹੋਇਆ ਗਿਆਨ, ਸੰਸਾਰ ਦਾ ਹੰਕਾਰ, ਉਹਨੂੰ ਮਿਟਾਉਣਾ ਪਏਗਾ। ਤੇ ਜਿੱਧਰੋਂ ਦੁਨੀਆ ਜਾ ਰਹੀ ਹੈ, ਸਾਰੀ ਦੁਨੀਆ ਦੇ ਵਿਰੁੱਧ ਤੁਹਾਨੂੰ ਉਲਟ ਤੁਰਨਾ ਪਏਗਾ ਇੱਕਦਮ। ਇਸ ਲਈ ਇਹ ਬੜਾ ਵਿਵਾਦ ਬਣਦਾ ਸੰਸਾਰੀਆਂ ਵਿੱਚ ਤੇ ਧਰਮੀਆਂ ਦੇ ਵਿੱਚ। ਗੁਰੂ ਸਾਹਿਬ ਨੇ ਐਵੇਂ ਨਹੀਂ ਕਹਿ ਦਿੱਤਾ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ, ਜੋੜ ਆਉਂਦਾ ਹੀ ਨਹੀਂ, ਕਿਉਂਕਿ ਦੋਵਾਂ ਦੀ ਜਿਹੜੀ ਤੁਰਨ ਦੀ ਚਾਲ ਹੈ ਉਹ ਹੋਰ ਦਿਸ਼ਾ ਦੀ, ਉਹ ਇੱਕ ਇੱਧਰ ਨੂੰ ਜਾ ਰਿਹਾ, ਦੂਜਾ ਦੂਜੇ ਪਾਸੇ ਨੂੰ ਜਾ ਰਿਹਾ।
ਤਾਂ ਉਹ ਪਿੱਛੇ ਨੂੰ ਜਾਏਗਾ ਜਿੱਧਰੋਂ ਪਾਣੀ ਆ ਰਿਹਾ, ਯਾਨੀ ਕਿ ਜਿੱਧਰੋਂ ਸੰਸਾਰ ਆ ਰਿਹਾ ਉੱਧਰ ਜਾਏਗਾ ਗੁਰੂ ਕਾ ਸਿੱਖ। ਬਾਣੀ ਪੜ੍ਹਦਾ ਪੜ੍ਹਦਾ ਉਹਦੀ ਸੁਰਤੀ ਉੱਧਰ ਨੂੰ ਚੜ੍ਹਦੀ ਜਾਈ ਤੇ ਸੰਸਾਰ ਕਿੱਥੋਂ ਆਇਆ? ਉਤਪਤ ਪਰਲੋ ਸ਼ਬਦੇ ਹੋਵੈ, ਸ਼ਬਦੇ ਹੀ ਫਿਰ ਉਪਤ ਹੋਵੈ। ਸ਼ਬਦ ਵਿੱਚੋਂ ਸੰਸਾਰ ਆਇਆ ਤੇ ਜਦੋਂ ਕੋਈ ਵਾਪਸ ਗਿਆ ਹੈ ਉਦੋਂ ਉਹ ਸ਼ਬਦ ਵੱਲ ਹੀ ਗਿਆ ਹੈ। ਰਾਹ ਦੇ ਵਿੱਚ ਇੱਕ ਹੋਰ ਚੀਜ਼ ਆਉਂਦੀ ਹੈ। ਇੱਕ ਤਾਂ ਮਾਇਆ ਇੱਧਰ ਹੈ ਜਿੱਧਰ ਅਸੀਂ ਭੱਜ ਰਹੇ ਹਾਂ, ਇੱਕ ਹੋਰ ਮਾਇਆ ਜਿਹੜੀ ਪਰਮਾਤਮਾ ਦੇ ਰਾਹ ਤੇ ਚੱਲਣ ਵਾਲੇ ਦੇ ਰਾਹ ਵਿੱਚ ਆਉਂਦੀ ਹੈ। ਚਾਰ ਤਰ੍ਹਾਂ ਦੀ ਮਾਇਆ ਆਉਂਦੀ ਉਹਦੇ ਰਾਹ ਦੇ ਵਿੱਚ। ਮਾਇਆ ਦਾ ਸਰੂਪ ਉਹਦੇ ਰਸਤੇ ਵਿੱਚ ਆਉਂਦਾ ਹੈ, ਤਾਂ ਮਾਇਆ ਨੂੰ ਵੀ ਪਾਰ ਕਰਨਾ ਹੁੰਦਾ। ਚਾਰ ਪ੍ਰਕਾਰ ਦੀ ਮਾਇਆ ਹੈ: ਜੜ ਮਾਇਆ, ਚੇਤਨ ਮਾਇਆ, ਈਸ਼ਵਰੀਯ ਮਾਇਆ, ਰਾਜਨੀਤਿਕ ਮਾਇਆ। ਇਹ ਹੁਣ ਮੈਂ ਵਿਸਤਾਰ ਵਿੱਚ ਨਹੀਂ ਜਾਵਾਂਗਾ ਕਿ ਸ਼ਬਦ ਇਹ ਬਹੁਤ ਲੰਬਾ ਸ਼ਬਦ ਸਮਾਂ ਮੰਗਦਾ। ਮੋਤੀ ਤਾਂ ਮੰਦਰ ਊਸਰੈ ਵਾਲਾ ਸ਼ਬਦ ਜਿਹੜਾ ਪਹਿਲਾ ਗੁਰੂ ਗ੍ਰੰਥ ਸਾਹਿਬ ਸ੍ਰੀ ਰਾਗ ਦਾ ਸ਼ਬਦ ਹੈ, ਉਹਦੀ ਚਾਰ ਤਰ੍ਹਾਂ ਦੀ ਮਾਇਆ ਆਈ। ਇਹ ਸਾਰੀ ਪ੍ਰਕਿਰਤੀ ਹੈ, ਇਹਨੂੰ ਤੋੜੇਗਾ। ਪ੍ਰਕਿਰਤੀ ਤੋਂ ਵੀ ਪਾਰ ਜਾਣਾ ਪੈਣਾ ਸੀ ਪਰਮਾਤਮਾ ਤੱਕ, ਸ਼ਬਦ ਤੱਕ ਪਹੁੰਚਣ ਵਾਸਤੇ, ਗੁਰੂ ਤੱਕ ਜਾਣ ਵਾਸਤੇ ਪ੍ਰਕਿਰਤੀ ਤੋੜਨੀ ਪੈਣੀ ਹੈ। ਸਰੀਰ ਦੀ ਪ੍ਰਕਿਰਤੀ ਵੀ ਟੁੱਟਣੀ ਹੈ ਉਹਨਾਂ ਦੀ। ਇਸ ਲਈ ਮਹਾਰਾਜ ਨੇ ਕਿਹਾ ਵੀ ਜਨ ਨਾਨਕ ਇਹ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ। ਪੰਜ ਤੱਤ ਵੀ ਪਾਰ ਕਰਨੇ ਪੈਣੇ ਨੇ, ਪੰਜਾਂ ਤੱਤਾਂ ਦੇ ਸੁਭਾਵਾਂ ਨੂੰ ਛੱਡਣਾ ਪੈਣਾ। ਯਾਨੀ ਕਿ ਜੋ ਵੀ ਅਸੀਂ ਹੁਣ ਤੱਕ ਜੀਵਨ ਦੇ ਵਿੱਚ ਬਣਾਇਆ ਉਹ ਸਾਰਾ ਇੱਕ ਵਾਰੀ ਤੋੜਨਾ ਪੈਣਾ ਤੇ ਉਹਦੇ ਤੋਂ ਅੱਗੇ ਪਰਮਾਤਮਾ ਦਾ ਦੇਸ਼ ਸ਼ੁਰੂ ਹੋਣਾ। ਮਹਾਰਾਜ ਕਹਿੰਦੇ ਨੇ ਜੀਵਤ ਮਰੋ ਮਰੋ ਪੁਨ ਜੀਵੋ, ਤਾਂ ਫਿਰ ਮਰਨ ਨਾ ਹੋਈ। ਤਾਂ ਪੁੱਠੇ ਪਾਸੇ ਜਾ ਕੇ ਉਭਟ ਚਲੰਤੇ ਸੋ ਮੱਧ ਪਾਇਆ। ਬਾਟ ਤੋਂ ਦੂਜੇ ਪਾਸੇ ਨੂੰ ਜਾਂਦੇ ਹੋਏ ਉਹ ਰਸ ਦੀ ਪ੍ਰਾਪਤੀ ਹੋਈ। ਜੈਸੇ ਗੋਂਦ ਖੁਮਾਰੀ, ਗੋਂਦ ਅੰਗੂਰਾਂ ਦੀ ਸ਼ਰਾਬ, ਖੁਮਾਰੀ, ਖੁਮਾਰੀ ਦਾ ਅਰਥ ਹੁੰਦਾ ਹੈ ਕਿ ਨਾਮ ਦਾ ਰਸ ਵੀ ਆ ਰਿਹਾ ਹੈ, ਪਰ ਗੁਰੂ ਕਾ ਸਿੱਖ ਬਾਹਰ ਪਰਿਵਾਰਕ ਵੀ ਹੈ ਤੇ ਸੰਸਾਰ ਦੇ ਵੱਲ, ਪਰ ਉਹਨੇ ਆਪਣਾ ਕਿੱਲਾ ਨਹੀਂ ਛੱਡਿਆ ਪਿੱਛੋਂ। ਭਾਵੇਂ ਉਹ ਸੰਸਾਰ ਦੇ ਕੰਮ ਕਰਦਾ ਹੈ, ਜੋ ਮਰਜ਼ੀ ਕਰਦਾ ਹੈ, ਪਰ ਉਹਦੀ ਜਿਹੜੀ ਜੜ੍ਹ ਹੈ, ਉਹਦਾ ਜਿਹੜਾ ਸੁਰਤੀ ਦਾ ਇੱਕ ਹਿੱਸਾ ਹੈ, ਉਹ ਨਾਮ ਦੇ ਵਿੱਚ ਜੁੜਿਆ ਹੋਇਆ। ਤੇ ਭਗਤ ਨਾਮਦੇਵ ਜੀ ਇਹਨੂੰ ਕਹਿੰਦੇ ਨੇ, ਜਿਵੇਂ ਬੱਚਾ ਪਤੰਗ ਉਡਾਉਂਦਾ ਤੇ ਉਹਦਾ ਧਿਆਨ ਪਤੰਗ ਵਿੱਚ ਹੈ, ਗੱਲਾਂ ਮੁੰਡਿਆਂ ਨਾਲ ਕਰਦਾ। ਇਵੇਂ ਵਾਹਿਗੁਰੂ ਦਾ ਪਿਆਰਾ ਸੰਸਾਰ ਵਿੱਚ ਕਿਵੇਂ ਰਹੇਗਾ? ਜੇ ਅਸੀਂ ਮੰਨ ਲਓ ਅੱਜ 2024 ਵਿੱਚ ਜੀ ਰਹੇ ਹਾਂ, ਤੇ ਜੇ ਤੁਸੀਂ 1708 ਵਿੱਚ ਜਾਣਾ ਜਾਂ 1469 ਵਿੱਚ ਜਾਣਾ, ਜਿੱਥੇ ਗੁਰੂ ਸਾਹਿਬ ਸਨ, ਤਾਂ ਹੁਣ ਇਹਦੇ ਵਿੱਚ ਕੀ ਕਰਨਾ ਪਏਗਾ? ਜੇ ਰਹਿਣਾ ਦੋਵਾਂ ਥਾਵਾਂ ਤੇ ਹੈ। 2024 ਤੋਂ ਵੀ ਸਾਡੀ ਜਾਨ ਨਹੀਂ ਛੁੱਟਦੀ, ਕਿਉਂਕਿ ਸਰੀਰ ਇਹਦੇ ਵਿੱਚ ਹੈ, ਪਰਿਵਾਰ ਇਹਦੇ ਵਿੱਚ ਹੈ, ਜੋਬ ਇਹਦੇ ਵਿੱਚ ਹੈ, ਸਾਧਨ ਸਾਰੇ ਹੁਣ 2024 ਵਾਲੇ ਨੇ, ਹੁਣ 18 1704 ਵਾਲੇ ਤੇ ਹੈ ਨਹੀਂ ਜਦੋਂ ਗੁਰਤਾ ਗੱਦੀ ਦਿੱਤੀ ਸੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ। ਹੁਣ ਤੇ ਚੀਜ਼ਾਂ ਹੀ ਬਦਲ ਗਈਆਂ ਸਾਰੀਆਂ। ਇਸ ਲਈ ਹੁਣ ਧਾਰਮਿਕ ਬੰਦੇ ਨੂੰ ਬਹੁਤ ਸਮੱਸਿਆ ਧਰਮ ਕਮਾਉਣ ਦੇ ਵਿੱਚ, ਕਿਉਂਕਿ ਧਰਮ ਦੀ ਦੂਰੀ ਵੱਧ ਗਈ ਹੈ। ਇੱਕਦਮ ਪਿਛਲੇ 50 ਸਾਲਾਂ ਦੇ ਵਿੱਚ ਪਦਾਰਥ ਇੰਨੀ ਤੇਜ਼ੀ ਨਾਲ ਵਧਿਆ, ਜਿੰਨਾ ਪਿਛਲੇ 5000 ਸਾਲਾਂ ਵਿੱਚ ਵਧਿਆ ਸੀ, ਓਨਾ ਇਹਨਾਂ 50 ਸਾਲਾਂ ਵਿੱਚ ਉਹ ਟਰੈਵਲ ਕਰ ਗਿਆ ਇੱਕਦਮ। ਪਹਿਲਾਂ ਸਲੋ ਸਪੀਡ ਵਿੱਚ ਪਦਾਰਥ ਵੱਧਦਾ ਸੀ, ਹੌਲੀ ਹੌਲੀ ਵੱਧਦਾ ਸੀ, ਹੌਲੀ ਹੌਲੀ। ਤੁਸੀਂ ਅੱਜ ਤੋਂ 50 ਗੱਲ 50 ਦੀ 30 ਸਾਲ ਹੀ ਪਿੱਛੇ ਚਲੇ ਜਾਓ, 30 ਸਾਲ ਪਿੱਛੇ ਪਦਾਰਥ ਦੇ ਵਿੱਚ ਸਾਡੇ ਕੋਲ ਕੁਝ ਵੀ ਨਹੀਂ ਸੀ। ਜਦ ਕਿ ਅਸੀਂ ਅੱਜ ਵੀ ਰੋਂਦੇ ਬਸ ਨਹੀਂ ਕਰਦੇ ਵੀ ਸਾਡੇ ਕੋਲ ਕੁਝ ਵੀ ਨਹੀਂ ਹੈ। ਜ਼ਿਆਦਾਤਰ ਅਸੀਂ ਇਹ ਕਹਿੰਦੇ ਵੀ ਸਾਡੇ ਕੋਲ ਪੰਜਾਬ ਵਿੱਚ ਕੁਝ ਨਹੀਂ ਹੈ। ਸਾਧ ਸੰਗਤ ਜੀ, ਸਾਈਕਲ ਦੀ ਸਵਾਰੀ ਹੁੰਦੀ ਸੀ, ਅੱਜ ਹਰ ਇੱਕ ਬੰਦੇ ਦੇ ਦਰਵਾਜ਼ੇ ਤੇ ਅੱਗੇ ਗੱਡੀ ਖੜੀ, ਭਾਵੇਂ ਕਿਵੇਂ ਉਹਨੇ ਲਿਆਂਦੀ, ਭਾਵੇਂ ਕਰਜ਼ਾ ਚੁੱਕਿਆ। ਸਾਈਕਲ ਨਾਂ ਦੀ ਚੀਜ਼ ਨਹੀਂ ਰਹਿ ਗਈ, ਬਟਨ ਨਾਲ ਹਰ ਸਭ ਕੁਝ ਹੁੰਦਾ, ਦੁੱਧ ਰਿੜਕਿਆ ਜਾਂਦਾ, ਮਸ਼ੀਨੀ ਕੰਮ ਹੈ ਸਾਰਾ, ਬਾਹਰ ਕੰਬਾਈਨ ਖੜੀ ਹੈ। ਚੀਜ਼ਾਂ ਤਾਂ ਵਧੀਆ ਨੇ। ਇੱਕਦਮ ਟਰੈਵਲ ਕੀਤਾ ਪਦਾਰਥ ਨੇ, ਪਿਛਲੇ 30 ਸਾਲਾਂ ਦੇ ਵਿੱਚ ਇੰਨੀ ਤੇਜ਼ੀ ਨਾਲ ਪਦਾਰਥ ਵਧਿਆ ਕਿ ਜਿਹੜਾ ਅੱਜ ਦਾ ਬੰਦਾ ਇਹ ਕਹਿ ਰਿਹਾ ਵੀ ਮੈਨੂੰ ਧਰਮ ਦੇ ਵਿੱਚੋਂ ਕੋਈ ਟਿਕਾ ਨਹੀਂ ਆ ਰਿਹਾ, ਇਹ ਇੱਕ ਤਰ੍ਹਾਂ ਦਾ ਸੁਰਤੀ ਦੇ ਨਾਲ ਇਹ ਪਦਾਰਥ ਦਾ ਇੱਕ ਆਪੋਜੀਟ ਐਕਸੀਡੈਂਟ ਹੋਇਆ ਹੈ, ਜਿਹਦੇ ਕਰਕੇ ਇਹ ਡਿਸਟਰਬੈਂਸ ਪੈਦਾ ਹੋ ਗਈ ਜੀਵਨ ਦੇ ਵਿੱਚ, ਕਿਉਂਕਿ ਇੰਨੀ ਤੇਜ਼ੀ ਨਾਲ ਪਦਾਰਥ ਵਧਣਾ ਨਹੀਂ ਚਾਹੀਦਾ, ਪਰ ਹੁਣ ਵਧਿਆ ਔਰ ਵਧੇਗਾ ਇਸ ਤਰ੍ਹਾਂ ਹੀ, ਹੋਰ ਵਧੇਗਾ ਅਜੇ। ਕਿਉਂਕਿ ਆਪ ਜੀ ਨੂੰ ਪਤਾ ਹੈ, ਸਿਆਣੇ ਜਾਣਦੇ ਨੇ ਵੀ ਜਦੋਂ ਦੀਵਾ ਬਲਦਾ ਹੋਵੇ ਤੇ ਉਹਦੇ ਵਿੱਚ ਤੇਲ ਹੋਵੇ ਤੇ ਉਦੋਂ ਮੱਠਾ ਬਲਦਾ, ਜਦੋਂ ਤੇਲ ਸੁੱਕਣ ਤੇ ਆ ਜਾਂਦਾ ਤੇ ਦੀਵਾ ਤੇਜ਼ ਬਲਣ ਲੱਗ ਪੈਂਦਾ, ਉਹਦੀ ਲਾਟ ਵੱਡੀ ਹੋ ਜਾਂਦੀ। ਜਦੋਂ ਕਿਸੇ ਪਦਾਰਥ, ਕੋਈ ਪਦਾਰਥ ਸਮਾਪਤੀ ਦੇ ਨੇੜੇ ਆ ਜਾਣ, ਉਦੋਂ ਉਹਨਾਂ ਦੀ ਸਪੀਡ ਇੱਕਦਮ ਵੱਧ ਜਾਂਦੀ ਹੈ, ਤੇਜ਼ ਹੋ ਜਾਂਦੇ, ਬਹੁਤ ਜਲਦੀ ਚਲੇ ਜਾਂਦੇ ਅੱਗੇ ਦੀ ਅੱਗੇ। ਤੁਸੀਂ ਇੱਕ ਕਾਰ ਅੱਜ ਖਰੀਦੋਗੇ, ਸਾਲ ਬਾਅਦ ਨਵੀਆਂ 10 ਆ ਕੇ ਖੜੀਆਂ ਹੋਣਗੀਆਂ, ਤੁਸੀਂ ਕਹੋਗੇ ਤਾਂ ਪੁਰਾਣੀ ਗੱਲ ਹੋ ਗਈ ਸਾਲ। ਤਾਂ ਹੁਣ ਪਦਾਰਥ ਉਸ ਦੀਵੇ ਦੀ ਲਾਟ ਵਾਂਗੂ ਬਹੁਤ ਤੇਜ਼ ਚੱਲ ਰਿਹਾ। ਬਸ ਇੱਕ ਦਿਨ ਤੇਲ ਦੀ ਆਖਰੀ ਬੂੰਦ ਆਉਣੀ ਹੈ ਤੇ ਸਾਰਾ ਕੁਝ ਬੁਝ ਜਾਣਾ, ਇਹੀ ਹੋਣਾ। ਹੋਰ ਕਈ ਕਹਿੰਦੇ ਵੀ ਬਣੇਗਾ ਕੀ, ਹੋਵੇਗਾ ਕੀ, ਪਰਮਾਤਮਾ ਕੋਲ ਸਾਰੇ ਇਲਾਜ ਹਨ, ਸਾਰੇ ਸਾਧਨ ਹਨ।
ਇਹ ਸਭ ਕੁਝ ਇਦਾਂ ਹੋਵੇਗਾ, ਇਸ ਤਰ੍ਹਾਂ ਚੱਲਣਾ ਹੀ ਨਹੀਂ ਹੈ। ਇੰਨੀ ਤੇਜ਼ ਜ਼ਿੰਦਗੀ ਚੱਲ ਹੀ ਨਹੀਂ ਸਕਦੀ ਜਿਵੇਂ ਅੱਜ ਜਿੰਨਾ ਫਾਸਟ ਅੱਜ ਮਨੁੱਖ ਭੱਜ ਰਿਹਾ, ਜਿੰਨਾ ਦੌੜ ਰਿਹਾ। ਛੋਟੀ ਜਿਹੀ ਜ਼ਿੰਦਗੀ ਹੈ 50, 60, 70 ਸਾਲ ਦੀ, ਇੰਨੀ ਉਹਦੀ ਸਪੀਡ, ਇੰਨਾ ਰੌਲਾ ਵੱਧ ਗਿਆ ਉਹਦੇ ਜੀਵਨ ਦੇ ਵਿੱਚ, ਤੇ ਇੰਨਾ ਦਾ ਬੋਝ ਹੀ ਨਹੀਂ ਮਨੁੱਖ ਚੁੱਕ ਸਕਦਾ। ਇਸ ਕਰਕੇ ਗੁਰੂ ਸਾਹਿਬ ਨੇ ਫਿਰ ਵੀ ਇਹਦੇ ਵਿੱਚ ਵੀ ਹੱਲ ਕੀਤਾ। ਇਸ ਕਰਕੇ ਜਪ ਤਪ ਸੰਜਮ ਉਹਨਾਂ ਯੁੱਗਾਂ ਕਾ ਧਰਮ ਹੈ, ਕਲ ਕੇਵਲ ਨਾਮ ਆਧਾਰ। ਨਾਮ ਦੇ ਅਰਥ ਨੇ ਸੁਰਤੀ ਨੂੰ ਲਗਾਤਾਰੀ ਬਾਹਰਲੇ ਪਾਸੇ ਰੱਖ ਕੇ ਤੇ ਅੰਦਰ ਨਾਮ ਨਾਲ ਜੋੜ ਕੇ ਰੱਖਣਾ, ਜਿਵੇਂ ਉਹ ਪਤੰਗ ਦੀ ਉਦਾਹਰਨ ਭਗਤ ਜੀ ਦਿੰਦੇ ਨੇ, ਜਿਵੇਂ ਸੁਨਿਆਰੇ ਦੀ ਉਦਾਹਰਨ ਦਿੰਦੇ ਨੇ, ਫਿਰ ਉਦਾਹਰਨ ਦਿੰਦੇ ਨੇ ਦੁੱਧ ਪਾਣੀ ਭਰਨ ਗਈਆਂ ਖੂਹ ਦੇ ਉੱਤੇ ਲੜਕੀਆਂ ਦੇ ਉਦਾਹਰਨ ਦਿੰਦੇ ਨੇ। ਆਨੀ ਲੈ ਕੁੰਭ ਭਰਾਈ ਲੈ ਉਦਕ, ਰਾਜਕੁਮਾਰ ਪੁਰੰਦਰੀਏ, ਹਸਤ ਵਿਚਾਰ ਵਿਨੋਦ ਵਿਚਾਰ ਕਰਤੀ ਹੈ, ਚੀਤ ਸੋ ਗਾਗਰ ਰਾਖੀਅਲੇ। ਘੜੇ ਨੂੰ ਬਿਨਾਂ ਹੱਥ ਪਾਉਣ ਤੋਂ ਸੁਰਤੀ ਨਾਲ ਹੀ ਚੁੱਕ ਕੇ ਲੈ ਜਾਂਦੇ। ਮੰਦਰ ਏਕ ਦਵਾਰ 10 ਜਾਂ ਕੀ ਗਊ ਚਰਾਵਣ ਛਾੜੀਅਲੇ, ਪਾਂਚ ਕੋਸ ਪਰ ਗਊ ਚਰਾਵਤ ਚੀਤ ਸੋ ਬਛਰਾ ਰਾਖੀਅਲੇ। ਗਾਂ ਦੀ ਸੁਰਤੀ ਜਿਹੜੀ ਆਪਣੇ ਵੱਛੇ ਵਿੱਚ ਪਿੱਛੇ, ਭਾਵੇਂ ਉਹ ਪੰਜ ਕੋਹਾਂ ਤੇ ਘਾਹ ਚੁੱਕਦੀ, ਇਦਾਂ ਸੁਰਤੀ ਸਾਡੀ ਪਰਮਾਤਮਾ ਵਿੱਚ ਰਹਿਣੀ ਚਾਹੀਦੀ। ਤੁਸੀਂ ਜਿੱਥੇ ਮਰਜ਼ੀ ਜਾਓ, ਜਿਹੜਾ ਵੀ ਕੰਮ ਕਰਦੇ ਹੋ, ਜਿੱਦਣ ਇਹ ਕਲਾ ਵਿੱਚ ਹੱਥ ਵਿੱਚ ਆ ਗਈ ਨਾਮ ਦੀ, ਉਦਣ ਕਾਮਯਾਬੀ ਹੋਣੀ ਹੈ। ਨਾਮ ਨੂੰ ਤੁਸੀਂ ਪਾਰਟੀਸ਼ਨ ਨਹੀਂ ਕਰ ਸਕਦੇ ਜੀਵਨ ਦੇ ਨਾਲੋਂ, ਯਾਨੀ ਕਿ ਹਿੱਸੇ ਵਿੱਚ ਨਹੀਂ ਲਿਜਾ ਸਕਦੇ ਕਿ ਤੁਸੀਂ 1 ਘੰਟਾ ਵੱਖਰਾ ਨਾਮ ਜਪ ਲਓਗੇ ਤੇ 23 ਘੰਟੇ ਤੁਸੀਂ ਛੱਡ ਦਿਓਗੇ ਉਹਨੂੰ, ਫਿਰ ਉਹਨੇ ਟੁੱਟਣਾ ਹੀ ਹੈ, ਕਿਉਂਕਿ 23 ਘੰਟੇ 1 ਘੰਟੇ ਦੇ ਉੱਤੇ ਭਾਰੂ ਹੋ ਜਾਣਗੇ, ਉਹਨਾਂ ਉਹਦੇ ਵਿੱਚ ਆਪਣਾ ਭਾਰ ਵਧਾ ਦੇਣਾ। ਤਾਂ ਨਾਮ ਦੇ ਵਿੱਚ, ਬੰਦਗੀ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਜਿਹੜੀ ਸਾਡੀ ਪ੍ਰੋਗਰੈਸ ਨਹੀਂ ਹੋ ਰਹੀ, ਅਸੀਂ ਨਿਤਨੇਮ ਕਰਨੇ ਆ, ਉਹਦਾ ਕਾਰਨ ਵੀ ਗੁਰੂ ਗ੍ਰੰਥ ਸਾਹਿਬ ਜੀ, ਇਹ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜਾ ਗਿਆਨ ਹੈ ਕਿ ਉਹਨੂੰ ਤੁਸੀਂ ਘੰਟੇ ਤੱਕ ਸੀਮਿਤ ਨਾ ਰੱਖੋ, ਤਾਂ ਫਿਰ ਕੰਮ ਵੀ ਤੇ ਕਰਨਾ। ਉਹਦਾ ਮਤਲਬ ਹੈ ਕਿ ਤੁਸੀਂ ਘੰਟੇ ਵਿੱਚ ਸਿਰਫ ਆਪਣੀ ਇੰਨੀ ਤਿਆਰੀ ਕਰ ਲਓ ਕਿ ਹੁਣ ਉਹ 1 ਘੰਟਾ ਤੁਹਾਡੇ 23 ਘੰਟਿਆਂ ਨੂੰ ਕਵਰ ਕਰ ਲਵੇ, ਆਪਣੀ ਛਾਂ ਵਿੱਚ ਰੱਖੇ, ਆਪਣੀ ਗ੍ਰਿਫਤ ਵਿੱਚ ਰੱਖੇ, ਉਹ ਨਿਕਲਣਾ ਨਹੀਂ ਚਾਹੀਦਾ ਅੰਦਰੋਂ। ਜੇ ਉਹਦੇ ਵਿੱਚੋਂ ਤੁਸੀਂ ਕੁਝ ਘੰਟੇ ਘੱਟ ਰਹਿ ਗਏ ਤੁਹਾਡੇ ਕੋਲ ਕਾਮਯਾਬੀ ਤੇ ਆਪਣੇ ਕੋਲ ਤਾਂ ਰਹਿੰਦੇ ਨਹੀਂ, ਅਸੀਂ ਤਾਂ ਜਾਂ ਨਾਮ ਜਪਣੇ ਆ ਜਾਂ ਕੰਮ ਕਰਨੇ ਆ, ਇਹ ਦੋਵੇਂ ਇਕੱਠੇ ਕਰਨੇ ਪੈਣੇ। ਫਿਰ ਇਹਨੇ ਪ੍ਰੋਗਰੈਸ ਕਰਨੀ, ਕਿਉਂਕਿ ਕਦੀ ਵੀ ਕੋਈ ਬੂਟਾ ਇਸ ਤਰ੍ਹਾਂ ਦਾ ਹੈ ਦੁਨੀਆ ਵਿੱਚ ਜਿਹਨੂੰ ਤੁਸੀਂ 1 ਘੰਟਾ ਧਰਤੀ ਵਿੱਚ ਲਾਓ ਤੇ 23 ਘੰਟੇ ਪੱਟ ਕੇ ਬਾਹਰ ਰੱਖ ਦਿਓ ਤੇ ਅਗਲੇ ਦਿਨ ਫਿਰ 1 ਘੰਟਾ ਲਾਓ, ਉਹ ਹਰਾ ਹੋਏਗਾ ਕਦੀ?
ਇਸ ਲਈ ਨਿਤਨੇਮ ਤਾਂ ਦਿੱਤਾ ਸੀ ਕਿ ਨਿਤਨੇਮ ਇੱਕ ਅੰਦਰ ਉਹ ਮਨ ਦੀ ਹਵਾ ਬਣ ਜਾਏ ਜਿਹੜੀ ਸਾਨੂੰ ਅਗਲੇ 23 ਘੰਟੇ ਘੇਰ ਕੇ ਰੱਖੇ, ਮਨ ਉਹਦੇ ਤੋਂ ਛੁੱਟੇ ਨਾ। ਤੇ ਇਹਦੇ ਵਿੱਚ ਮੈਂ ਨਿਕਲ ਕੇ ਥੋੜ੍ਹੀ ਜਿਹੀ ਗੱਲ ਕਰਨੀ ਚਾਹੁੰਦਾ। ਇਹ ਤਾਂ ਹੋਏਗਾ ਕਿਉਂਕਿ ਮੈਂ ਸ਼ਬਦ ਦਾ ਜ਼ਿਕਰ ਕੀਤਾ ਸੀ ਜਿਹੜਾ ਕੀਰਤਨ ਵਿੱਚ, ਬਿਨ ਭਾਗਾਂ ਸਤ ਸੰਗ ਨਾ ਲੱਭੈ। ਇਹ ਜਿਹੜੀ ਮਨ ਦੀ ਜੜ ਲੱਗੀ ਹੋਣੀ ਹੈ ਨਾ, ਇਹ ਭਾਗਾਂ ਨੇ ਲਵਾਉਣੀ ਹੈ, ਨਹੀਂ ਤਾਂ ਜੜ ਨਹੀਂ ਲੱਗ ਸਕਦੀ। ਬਿਨਾਂ ਭਾਗ ਤੋਂ ਸਤਸੰਗ ਦੇ ਵਿੱਚ ਸੁਰਤੀ ਲਗਾਤਾਰ ਨਹੀਂ ਜੁੜ ਸਕਦੀ। ਕਰਮ ਆ ਜਾਏਗਾ ਅੱਗੇ। ਜੇ ਕੋਈ ਪੁਰਾਣਾ ਕਰਮ ਆਪਣੇ ਅੜਿਆ ਹੋਇਆ ਹੈ ਤੇ ਤੁਹਾਡੇ ਹੱਥ ਵਿੱਚ ਆਇਆ ਹੋਇਆ ਸਾਰਾ ਕੁਝ ਇੱਕਦਮ ਨਿਕਲ ਜਾਏਗਾ। ਉਹ ਕਰਮ ਇੰਨੀ ਸ਼ਕਤੀ ਰੱਖਦਾ ਹੁੰਦਾ, ਉਹ ਭਾਗ ਹੈ। ਇਸ ਲਈ ਭਾਗਾਂ ਤੇ ਜ਼ੋਰ ਦਿੱਤਾ ਗਿਆ। ਭਾਗ ਵੀ ਪਾਠ ਕਰੋ, ਨਿਤਨੇਮ ਕਰੋ, ਸੇਵਾ ਕਰੋ, ਤੁਸੀਂ ਲੰਗਰ ਦੀ ਸੇਵਾ ਕਰੋ, ਲੰਮਾ ਸਮਾਂ ਕਰੋ। ਉਹ ਕਾਹਦੇ ਲਈ ਹੈ? ਉਹ ਭਾਗ ਪ੍ਰਣਾਲੀ ਨੂੰ ਤਿਆਰ ਕਰ ਰਿਹਾ ਹੈ ਕਿ ਤੁਹਾਨੂੰ ਸਤਸੰਗ ਲੱਭ ਜਾਏ, ਕਿਉਂਕਿ ਬਿਨ ਭਾਗਾਂ ਸਤਸੰਗ ਨਾ ਲੱਭੈ। ਸਤਸੰਗ ਕੋਲ ਬੈਠਾ ਹੋਇਆ, ਹੱਥਾਂ ਵਿੱਚ ਆਇਆ, ਸਾਹਮਣੇ ਬੈਠੇ ਹੋਏ। ਗੁਰੂ ਸਾਹਿਬ ਦੇ ਸਰੀਰ ਕਾਲ ਵਿੱਚ ਹੁੰਦਿਆਂ ਵੀ ਕਿੰਨੇ ਸਿੱਖ ਗੁਰੂ ਸਾਹਿਬ ਦੇ ਸਾਹਮਣੇ ਬਹਿੰਦੇ ਸੀ, ਹਜ਼ਾਰਾਂ ਦੀ ਗਿਣਤੀ ਵਿੱਚ। ਕੀ ਸਾਰੇ ਬ੍ਰਹਮ ਗਿਆਨੀ ਬਣ ਗਏ ਸੀ? ਜਿੰਨਾ ਚਿਰ ਉਹਨਾਂ ਦਾ ਭਾਗ ਨਹੀਂ ਸੀ, ਓਨਾ ਚਿਰ ਗੁਰੂ ਦਾ ਸਰੂਪ ਨਜ਼ਰ ਨਹੀਂ ਸੀ ਆਉਂਦਾ ਉਹਨਾਂ ਨੂੰ। ਗੁਰੂ ਦੀ ਗੱਲ ਤੇ ਕੱਲ੍ਹ ਸ਼ਾਮ ਦੀ ਕਥਾ ਸੀ ਨਾ ਵੀ ਜਦੋਂ ਗੁਰੂ ਹਰਰਾਏ ਸਾਹਿਬ ਕਹਿੰਦੇ ਵੀ ਜੇ ਤੁਸੀਂ ਇਹ ਪੰਡਤ ਦਾ ਮੁੰਡਾ ਜਿਉਂਦਾ ਕਰਨਾ ਹੈ ਤੇ ਇੱਕ ਬੰਦਾ ਆਪਣੇ ਪ੍ਰਾਣ ਦੇ ਦਿਓ ਉਹਦੇ ਥਾਂ ਤੇ, ਤਾਂ ਕਿੰਨੇ ਹਜ਼ਾਰਾਂ ਬੰਦੇ ਬੈਠੇ ਸੀ, ਕਿਸੇ ਦੀ ਹਿੰਮਤ ਨਹੀਂ ਪਈ ਉੱਠਣ ਦੀ। ਉੱਠਦੇ ਵੀ ਕਿਵੇਂ, ਭਾਗ ਹੀ ਨਹੀਂ ਸੀ ਅੰਦਰ ਇੰਨਾ, ਅਜੇ ਇੰਨੀ ਗੱਲ ਗੁਰੂ ਦੀ ਪਾਲ ਹੀ ਨਹੀਂ ਸਨ ਸਕਦੇ। ਪਰ ਇੱਕ ਬੰਦਾ ਪਿੱਛੇ ਬੈਠਾ ਹੋਇਆ ਸੀ, ਭਾਈ ਜੀਵਨ, ਭਾਈ ਭਗਤੂ ਦਾ ਪੁੱਤਰ, ਉਹ ਚੁੱਪ ਕਰਕੇ ਉੱਠ ਕੇ ਚਲਾ ਗਿਆ, ਉਹਨੇ ਆਪਣਾ ਸਰੀਰ ਛੱਡ ਦਿੱਤਾ। ਤਾਂ ਉਹ ਪੰਡਤ ਦਾ ਮੁੰਡਾ ਜਿਹੜਾ ਜਿਉਂਦਾ ਹੋ ਗਿਆ, ਉਹ ਆਪਣਾ ਸਰੀਰ ਛੱਡ ਕੇ ਚਲਾ ਗਿਆ। ਹੁਣ ਉਹਦੇ ਪਿੱਛੇ ਬੈਕ ਦੇ ਵਿੱਚ ਭਾਗ ਪਏ ਹੋਏ ਸੀ, ਤਾਂ ਉਹ ਇਹ ਬਚਨ ਪਾਲ ਸਕਿਆ। ਇਸ ਕਰਕੇ ਭਾਗਾਂ ਤੋਂ ਬਿਨਾਂ ਸਤਸੰਗ ਹੱਥ ਵਿੱਚ ਆਇਆ ਵੀ ਨਿਕਲ ਜਾਂਦਾ ਹੈ। ਗੁਰੂ ਦੇ ਨੇੜੇ ਗਿਆ ਹੋਇਆ ਬੰਦਾ ਵੀ ਮੁੜ ਜਾਂਦਾ ਵਾਪਸ, ਜਿੱਥੇ ਭਾਗ ਖਤਮ ਹੋ ਜਾਂਦੇ। ਇਸ ਲਈ ਭਾਗਾਂ ਦੀ ਵੱਡੀ ਲੋੜ ਹੈ, ਬਾਕੀ ਕੰਮ ਆਪ ਹੀ ਹੋਈ ਜਾਏਗਾ। ਭਾਗਾਂ ਨੂੰ ਤਿਆਰ ਕਰਨਾ ਬੜਾ ਜ਼ਰੂਰੀ ਹੈ। ਇਸ ਕਰਕੇ ਨਿਤਨੇਮ ਦੇ ਨਾਲ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਪਰਮਾਤਮਾ ਇੰਨਾ ਨਿਤਨੇਮ ਕਰਨਾ ਮਿਲੇ। ਉਹ ਤਾਂ ਉਹਨੇ ਤਾਂ ਭਾਗ ਭਾਂਡਾ ਤਿਆਰ ਕਰਨਾ, ਉਹ ਤੇ ਪਾਤਰ ਬਣਾਉਣਾ ਅੰਦਰ। ਪਰਮਾਤਮਾ ਤੇ ਮਿਲਿਆ ਹੀ ਹੋਇਆ, ਉਹ ਤੇ ਹੈ ਹੀ ਅੰਦਰ।
ਤੋ ਬਿਨ ਭਾਗਾਂ ਤੋਂ ਬਿਨਾਂ ਸਤਸੰਗ ਦੀ ਪ੍ਰਾਪਤੀ ਨਹੀਂ ਹੋ ਸਕਦੀ। ਸਤਸੰਗ ਤੇ ਸਾਰੇ ਵਿਆਪਕ ਹੈ, ਸਾਰੇ ਪਾਸੇ। ਸਤਸੰਗ ਤਾਂ ਸਾਨੂੰ ਲੱਭਦਾ ਫਿਰਦਾ ਹੈ ਵੀ ਕੋਈ ਬੰਦਾ ਸਾਨੂੰ ਮਿਲ ਜਾਏ, ਗੁਰੂ ਤਾਂ ਸਾਨੂੰ ਲੱਭਦਾ ਫਿਰਦਾ ਕੋਈ ਸਿੱਖ ਮਿਲ ਜਾਏ ਮੈਨੂੰ। ਅਸੀਂ ਕਹਿੰਦੇ ਹਾਂ ਸਿੱਖ ਗੁਰੂ ਨੂੰ ਲੱਭਦੇ ਫਿਰਦੇ, ਨਹੀਂ, ਗੁਰੂ ਸਿੱਖ ਨੂੰ ਲੱਭਦਾ ਫਿਰਦਾ ਕਿ ਵੀ ਕੋਈ ਸਿੱਖ ਮਿਲੇ ਮੈਨੂੰ ਤਾਂ ਕਿ ਉਹ ਮੇਰੇ ਮੇਚ ਦਾ ਹੋਵੇ, ਮੇਰੇ ਨਾਲ ਉਹ ਚੱਲ ਸਕੇ, ਉਹ ਮੈਨੂੰ ਸਿੱਖ ਮਿਲੇ। ਬਾਣੀ ਦੇ ਵਿੱਚ ਗੁਰੂ ਸਾਹਿਬ ਸਿੱਖਾਂ ਨੂੰ ਕਿਉਂ ਸੱਦਦੇ ਨੇ ਵੀ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਜਾਂ ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਗੁਰੂ ਨੂੰ ਕੀ ਲੋੜ ਪਈ ਸਿੱਖਾਂ ਦੀ? ਕਈ ਸਿੱਖ ਸੀ ਜਿਹੜੇ ਸਿੱਖ ਸੀ ਐਸੇ ਜਿਨ੍ਹਾਂ ਦੇ ਪਿੱਛੇ ਗੁਰੂ ਸਾਹਿਬ ਨੇ ਸੁਨੇਹੇ ਦੇ ਦੇ ਕੇ ਉਹਨਾਂ ਨੂੰ ਸੱਦਿਆ ਆਪਣੇ ਕੋਲ, ਉਹਨਾਂ ਨੂੰ ਖਿੱਚ ਖਿੱਚ ਕੇ ਆਪਣੇ ਨੇੜੇ ਲਿਆਂਦਾ, ਕਿਉਂਕਿ ਗੁਰੂ ਸਾਹਿਬ ਨੂੰ ਪਤਾ ਸੀ ਕਿ ਮੇਰੇ ਮੇਚ ਦੇ, ਮੇਰੇ ਹਾਣ ਦੇ ਬੰਦੇ ਬਹੁਤ ਘੱਟ ਨੇ, ਮੇਰੇ ਨਾਲ ਨਿਭਣ ਵਾਲੇ ਬੰਦੇ ਬਹੁਤ ਘੱਟ ਨੇ। ਤਾਂ ਜਦੋਂ ਵੱਡੀ ਬਾਡੀ ਵਾਲਾ, ਵੱਡੇ ਸਰੀਰ ਵਾਲਾ ਸਾਧ ਸੰਗਤ ਜੀ ਜਦੋਂ ਗੁਰੂ ਸਾਹਿਬ ਕੋਲ ਦਮਦਮਾ ਸਾਹਿਬ ਦੇ ਵਿੱਚ ਡੱਲਾ ਗਿਆ, ਚੌਧਰੀ ਤੁਸੀਂ ਸਾਖੀ ਸੁਣੀ ਹੈ, ਸਮਾਂ ਸੀਮਤ ਹੈ, ਤਾਂ ਉਹਨੇ ਇੱਕ ਗੱਲ ਕਹੀ ਸੀ, ਜੇ ਤੁਸੀਂ ਮੈਨੂੰ ਚਮਕੌਰ ਦੀ ਗੜ੍ਹੀ ਵਿੱਚ ਸੱਦ ਲੈਂਦੇ ਤਾਂ ਮੈਂ ਸਾਹਿਬਜ਼ਾਦੇ ਸ਼ਹੀਦ ਨਹੀਂ ਸੀ ਹੋਣ ਦਿੰਦਾ, ਕਿਉਂਕਿ ਤੁਹਾਡੀ ਫੌਜ ਜਿਹੜੀ ਹੈ ਮਾੜੀ ਹੈ, ਕਮਜ਼ੋਰ ਹੈ। ਆ ਸਿੱਖ ਕਈਆਂ ਦੀਆਂ ਕਿਰਪਾਨਾਂ ਤੇ ਮਿਆਨਾਂ ਵੀ ਨਹੀਂ ਹਨ, ਕੱਪੜੇ ਪਾਟੇ ਹੋਏ ਨੇ। ਤਾਂ ਉਹ ਸਾਰੀ ਗੱਲ ਵਾਪਰੀ, ਗੁਰੂ ਸਾਹਿਬ ਨੇ ਬੰਦੂਕ ਪਰਖੀ ਤੇ ਡੱਲਾ ਜਿਹੜਾ ਉਹ ਫੇਲ ਹੋ ਗਿਆ। ਛੋਟੀ ਗੱਲ ਕਰਾਂ ਤਾਂ ਉਦੋਂ ਫਿਰ ਗੁਰੂ ਸਾਹਿਬ ਨੇ ਕਿਹਾ ਸੀ ਵੀ ਡੱਲਿਆ, ਇਹ ਸਿੱਖ ਮੇਰੇ ਮੇਚ ਦੇ ਨੇ, ਮੇਰੇ ਹਾਣ ਦੇ ਨੇ, ਇਹ ਮੇਰੇ ਨਾਲ ਨਿਭੇ ਸੀ, ਤੂੰ ਨਹੀਂ ਸੀ ਨਿਭ ਸਕਦਾ ਚਮਕੌਰ ਦੀ ਗੜ੍ਹੀ ਦੇ ਵਿੱਚ। ਤੂੰ ਮੇਰੇ ਨਾਲ, ਉਹ 40 ਜਿਹੜੇ ਸਨ ਮੇਰੇ ਚਮਕੌਰ ਦੀ ਗੜ੍ਹੀ ਵਿੱਚ ਗਏ ਸਨ, ਉਹ ਮੇਰੇ 239 ਸਾਲਾਂ ਦਾ ਨਿਚੋੜ ਸੀ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਉਦੋਂ ਤੱਕ ਮੈਂ 40 ਬੰਦੇ ਐਵੇਂ ਤੇ ਖੜੇ ਕਰ ਦਿੱਤੇ ਸਨ, ਜੇ ਸਾਰੀ ਦੁਨੀਆ ਇੱਕ ਪਾਸੇ ਖਲੋ ਜਾਂਦੀ ਤੇ ਤਾਂ ਵੀ ਉਹ ਮੇਰਾ ਸਾਥ ਨਹੀਂ ਸੀ ਛੱਡਦੇ। ਨਹੀਂ ਤੇ ਅਸੀਂ ਤਾਂ ਇੱਕ ਸਕਿੰਟ ਵਿੱਚ ਛੱਡ ਦਿੰਦੇ। ਸਾਨੂੰ ਪਤਾ ਲੱਗ ਜਾਏ ਬੰਦਾ ਕਿਸੇ ਅਹੁਦੇ ਤੇ ਪਹੁੰਚ ਗਿਆ, ਉਸੇ ਵੇਲੇ ਅਸੀਂ ਵੀ ਫੋਨ ਕਰ ਲਈਏ, ਫਲਾਣੇ ਅਹੁਦੇ ਤੇ ਆ ਗਿਆ। ਜੇ ਹਟਾ ਦਿੱਤਾ ਫਿਰ ਉਹਦਾ ਫੋਨ ਆਵੇ ਤਾਂ ਵੀ ਨਹੀਂ ਸੀ ਚੁੱਕਦੇ, ਕਿਉਂਕਿ ਅਸੀਂ ਉਸ ਅਹੁਦੇ ਨਾਲ ਜੁੜੇ ਹੋਏ, ਬੰਦੇ ਨਾਲ ਨਹੀਂ। ਇਹ ਸਿੱਖ ਸ਼ਰਤ ਨਾਲ ਪਿਆਰ ਨਹੀਂ ਸਨ ਕਰਦੇ ਗੁਰੂ ਸਾਹਿਬ ਦੇ ਨਾਲ। ਜਿਵੇਂ ਅਸੀਂ ਸ਼ਰਤ ਲਾ ਕੇ ਗੁਰੂ ਨਾਲ ਪਿਆਰ ਕਰਨੇ ਆ ਵੀ ਕਿਹੜੇ ਗੁਰਦੁਆਰੇ 'ਚ ਲੰਗਰ ਸਵਾਦ ਬਣਦਾ, ਅਸੀਂ ਉੱਥੋਂ ਵਾਲੀ ਬੱਸ ਲਈਏ।
ਸਾਡੀ ਤਾਂ ਸਿੱਖੀ ਇੱਥੋਂ ਤੱਕ ਹੋ ਗਿਆ। ਕਿਹੜੇ ਗੁਰਦੁਆਰੇ ਸਹੂਲਤ ਜ਼ਿਆਦੇ ਹੈ, ਕਿਹੜੀ ਕਥਾ ਦੇ ਵਿੱਚ ਸਾਨੂੰ ਕੰਨਾਂ ਨੂੰ ਰਸ ਜ਼ਿਆਦਾ ਮਿਲਦਾ ਹੈ। ਅਸੀਂ ਤਾਂ ਸ਼ਰਤ ਦੇ ਨਾਲ ਗੁਰੂ ਨਾਲ ਸੰਬੰਧ ਰੱਖਦੇ ਹਾਂ, ਸ਼ਰਤ ਨਾਲ ਕਦੀ ਵੀ ਕੋਈ ਪਿਆਰ ਨਹੀਂ ਨਿਭਿਆ, ਬੇਸ਼ਰਤ ਹੀ ਪਿਆਰ ਨਿਭਦਾ। ਤਾਂ ਉਹ 40 ਬੰਦੇ ਨਿਸ਼ਕਾਮ ਸਨ ਸਿੱਖ ਜਿਹੜੇ, ਜਿਨ੍ਹਾਂ ਨੂੰ ਪਤਾ ਸੀ ਵੀ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਤੁਰਨ ਦੇ ਅਰਥ ਕੀ ਨੇ, ਆਪਣਾ ਆਪ ਵਾਰਨਾ ਪੈਣਾ, ਖਤਮ ਕਰਨਾ ਪੈਣਾ ਆਪਣੇ ਆਪ। ਪਰ ਪਿਆਰ ਐਸੀ ਚੀਜ਼ ਨੂੰ ਪਤਾ ਸੀ ਖਤਮ ਹੋਣਾ ਨਹੀਂ, ਇਹ ਤਾਂ ਜ਼ਿੰਦਗੀ ਮਿਲ ਜਾਣੀ, ਇੱਕ ਲਗਾਤਾਰ ਹੀ ਜ਼ਿੰਦਗੀ ਮਿਲ ਜਾਣੀ। ਇਸ ਕਰਕੇ ਜਿਹੜੀ ਗੱਲ ਗੁਰੂ ਸਾਹਿਬ ਨੇ ਬਾਣੀ ਵਿੱਚ ਕਹੀ ਹੈ, ਉਹ ਕਹਿਣ ਤੋਂ ਭਾਵ ਇਹ ਹੈ ਵੀ ਉਹ ਚੀਜ਼ ਸਿੱਖਣੀ ਪੈਣੀ ਹੈ ਤਾਂ ਸਾਨੂੰ ਉਹਦੇ ਵਿੱਚੋਂ ਰਸ ਆਉਣਾ। ਇੱਕ ਤਾਂ ਭਾਗ ਤਿਆਰ ਕਰਨੇ ਪੈਣੇ ਨੇ, ਇੱਕ ਸਾਨੂੰ ਉਹ ਜਿਹੜਾ ਘੰਟਾ ਅਸੀਂ ਪਾਠ ਕਰਨੇ ਆ ਉਹ ਸਾਡੇ ਉੱਤੇ 23 ਘੰਟੇ ਸਵਾਰ ਰਹਿਣਾ ਚਾਹੀਦਾ ਉਹ ਪਾਠ ਜਿਹੜਾ। ਇਹ ਚੀਜ਼ ਤਾਂ ਮਿਲੇਗੀ। ਮੁਖ ਕੀ ਬਾਤ ਸਗਲ ਸਿਉ ਕਰਤਾ, ਜੀ ਸੰਗ ਪ੍ਰਭ ਆਪਣਾ ਧਰਤਾ, ਤਾਂ ਇਹਦੀ ਪ੍ਰਾਪਤੀ ਹੋਏਗੀ। ਜੇ 23 ਘੰਟੇ ਅਲੱਗ ਕਰ ਦਿੱਤੇ ਤੇ ਘੰਟਾ ਅਲੱਗ ਕਰ ਦਿੱਤਾ, ਉਸ ਘੰਟੇ ਨੇ ਫੇਲ ਹੋ ਜਾਣਾ, ਕਿਉਂਕਿ ਕਿੱਥੇ 23 ਤੇ ਕਿੱਥੇ 1। ਤੇ ਜੇ ਉਸ 23 ਨੂੰ ਕਨੈਕਸ਼ਨ ਕਰ ਦਿੱਤਾ 23 ਦੇ 1 ਨੂੰ, ਫਿਰ ਸਾਧ ਸੰਗਤ ਜੀ ਬੇੜਾ ਪਾਰ ਹੈ। ਫਿਰ ਸਾਲ ਵਿੱਚ ਹੀ ਪਤਾ ਲੱਗ ਜਾਏਗਾ ਵੀ ਨਿਤਨੇਮ ਕਿੰਨਾ ਕੁ ਅਸਰ ਕਰਦਾ। ਬਸ ਫਰਕ ਇਹ ਹੈ ਵੀ ਅਸੀਂ ਉਹਨੂੰ ਵੱਖਰਾ ਰੱਖਦੇ ਹਾਂ। ਉਹ ਪਾਠ, ਉਹ ਗਿਆਨ, ਉਹ ਗੱਲਾਂ ਅਸੀਂ ਕੁਝ ਸਮੇਂ ਲਈ ਕਰਨੇ ਆ। ਸਾਨੂੰ ਮਨ ਦੀ ਚਾਲ ਦਾ ਪਤਾ ਹੀ ਨਹੀਂ ਲੱਗਦਾ ਕਿ ਮਨ ਕਦੋਂ ਸਾਡੇ ਉੱਤੇ ਆਪਣਾ ਭਾਰੂ ਹੋ ਜਾਂਦਾ। ਤਾਂ ਉਸ ਵੇਲੇ ਸਾਧ ਸੰਗਤ ਜੀ ਅਸੀਂ ਫਿਰ ਆਪਣੀਆਂ ਗੱਲਾਂ ਸ਼ੁਰੂ ਕਰ ਦਿੰਦੇ ਹਾਂ। ਇੱਕ ਪਾਸੇ ਗਿਆਨ ਦੀ ਗੱਲ ਚੱਲਦੀ, ਹੁਣ ਪਤਾ ਲੱਗ ਗਿਆ ਗੁਰੂ ਸਾਹਿਬ ਕੀ ਕਹਿੰਦੇ ਨੇ, ਪਰ ਹੁਣ ਗਿਆਨ ਦੀ ਗੱਲ ਛੁੱਟੀ, ਬਾਹਰ ਉਸੇ ਵੇਲੇ ਮਨ ਦਾ ਰਾਜ ਸ਼ੁਰੂ ਹੋ ਜਾਂਦਾ। ਮਨ ਫਿਰ ਆਪਣੀਆਂ ਚਾਲਬਾਜ਼ੀਆਂ ਕਰਦਾ, ਆਪਣੀਆਂ ਗੱਲਾਂ ਕਰਦਾ। ਇਸ ਕਰਕੇ ਇਹ ਮਨ ਦਾ ਸਰੂਪ ਹੈ। ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਜ ਤੱਤ ਕੋ ਜੀਓ। ਇਹ ਜੀਵਨ ਜਿਹੜਾ ਦੋ ਚੀਜ਼ਾਂ ਦਾ ਬਣਿਆ ਤੇ ਦੋਵੇਂ ਚੀਜ਼ਾਂ ਇਹਨੂੰ ਚਾਹੀਦੀਆਂ ਨੇ। ਪੰਜ ਤੱਤਾਂ ਨੂੰ ਪੰਜ ਤੱਤ ਚਾਹੀਦੇ ਨੇ, ਆਤਮਾ ਨੂੰ ਆਤਮਾ ਦਾ ਰਸ ਚਾਹੀਦਾ। ਜੇ ਇਹ ਬਰਾਬਰ ਤੇ ਤੁਲ ਜਾਣਗੇ ਦੋਵੇਂ, ਜੇ ਜੜ ਡੂੰਘੀ ਹੋ ਜਾਏਗੀ ਸ਼ਬਦ ਦੇ ਵਿੱਚ, ਗੁਰੂ ਕੀ ਬਾਣੀ ਦੇ ਵਿੱਚ, ਤੇ ਫਿਰ ਸਾਧ ਸੰਗਤ ਜੀ ਬਾਹਰ ਫੈਲਾਵ ਸੰਸਾਰ ਦੇ ਵਿੱਚ ਭਾਵੇਂ ਕਿੰਨਾ ਹੋ ਗਿਆ, ਉਹਦਾ ਮਨ ਨਹੀਂ ਕਦੀ ਡਿਸਟਰਬ ਨਹੀਂ ਹੋਇਆ। ਗੁਰੂ ਸਾਹਿਬ ਦਾ ਕਿੰਨਾ ਫੈਲਾਅ ਸੀ ਬਾਹਰ, ਕਿੰਨੇ ਕਰੋੜਾਂ ਲੱਖਾਂ ਬੰਦਿਆਂ ਨਾਲ ਗੱਲ ਸੀ ਉਹਨਾਂ ਦੀ, ਕਿੰਨੇ ਕਿੰਨੇ ਕੰਮ ਸਨ ਇੱਕਦਮ, ਪਰ ਉਹਨਾਂ ਦੀ ਉਹ ਜਿਹੜੀ ਜੜ ਸੀ ਏਡੀ, ਉਹਦਾ ਹੈ ਹੀ ਪਰਮੇਸ਼ਰ ਸਰੂਪ ਸਨ ਆਪ।
ਇਸ ਕਰਕੇ ਉਸ ਰੂਪ ਦੇ ਵਿੱਚ ਸਾਧ ਸੰਗਤ ਜੀ, ਅਕਾਲ ਪੁਰਖ ਦੇ ਨਾਮ ਦੇ ਵਿੱਚ ਜੁੜ ਕੇ ਰਹਿਣਾ, ਗੁਰਮਤਿ ਦੇ ਵਿੱਚ, ਗੁਰਸਿੱਖੀ ਦੇ ਵਿੱਚ ਗੁਰੂ ਸਾਹਿਬ ਨੇ ਸਾਨੂੰ ਇਹ ਜੁਗਤ ਦੱਸੀ ਹੈ ਵੀ ਜੇ ਤੂੰ ਅੱਗੇ ਵਧਣਾ, ਤੂੰ ਪ੍ਰੋਗਰੈਸ ਕਰਨੀ ਹੈ, ਤਾਂ ਫਿਰ ਤੈਨੂੰ ਭਾਈ ਲਗਾਤਾਰੀ ਧਰਮ ਦੀ ਲੋੜ ਹੈ। ਤੈਨੂੰ ਜ਼ਿੰਦਗੀ ਦੇ ਇੱਕ ਹਿੱਸੇ ਵਿੱਚ ਧਰਮ ਕਮਾਉਣ ਨਾਲ ਤੇਰਾ ਕਾਰਜ ਸਿੱਧ ਨਹੀਂ ਹੋਏਗਾ ਕਦੀ। ਇਸ ਲਈ ਇਹ ਉਲਾਂਭਾ ਦੇਣ ਤੋਂ ਪਹਿਲਾਂ ਕਿ ਅਸੀਂ 1 ਘੰਟਾ ਪਾਠ ਕਰਨੇ ਆ ਤੇ ਕੁਝ ਹੋ ਨਹੀਂ ਰਿਹਾ, ਸਾਨੂੰ ਆਪਣੇ 23 ਘੰਟੇ ਚੈੱਕ ਕਰਨੇ ਚਾਹੀਦੇ ਨੇ ਵੀ ਉਹਦੇ ਵਿੱਚ ਸ਼ਬਦ ਨਾਲ ਰਹਿੰਦਾ। ਇਸ ਲਈ ਇਸਲਾਮ ਵਾਲਿਆਂ ਨੇ ਇਹਦਾ ਬੜਾ ਪ੍ਰਬੰਧ ਕੀਤਾ, ਕਹਿੰਦੇ ਦਿਨ ਵਿੱਚ 5 ਵਾਰੀ ਨਮਾਜ਼ ਪੜ੍ਹੋ, ਯਾਨੀ ਕਿ ਵਾਰ-ਵਾਰ ਉਹਨਾਂ ਨੂੰ ਕਾਬੂ, ਮਨ ਨੂੰ ਕਾਬੂ ਕਰਨ ਲਈ 2-2.5 ਘੰਟੇ ਬਾਅਦ ਫਿਰ ਨਮਾਜ਼, ਫਿਰ ਨਮਾਜ਼, ਫਿਰ ਨਮਾਜ਼। ਗੁਰੂ ਸਾਹਿਬ ਨੇ ਕਿਹਾ ਇਹ ਵੀ ਬੜਾ ਲੰਬਾ ਹੈ, ਇਹ ਲਗਾਤਾਰ ਅੰਦਰ ਰਹਿਣਾ ਚਾਹੀਦਾ, ਤਾਂ ਇਹ ਤਬਦੀਲੀ ਆਵੇਗੀ, ਨਹੀਂ ਤਾਂ ਕੋਈ ਤਬਦੀਲੀ ਨਹੀਂ ਆਏਗੀ। ਕੰਮ ਚੱਲੀ ਜਾਏਗਾ, ਹੋਏਗਾ ਕੁਝ ਵੀ ਨਹੀਂ। ਇਸ ਕਰਕੇ ਇਹ ਗੁਰੂ ਸਾਹਿਬ ਦੇ ਨਾਲ ਸੰਬੰਧ, ਕਿਰਪਾ ਕਰਨ ਮਹਾਰਾਜ ਸੱਚੇ ਪਾਤਸ਼ਾਹ, ਸਾਡਾ ਲਗਾਤਾਰੀ ਲਗਾਵ ਬਣੇ। ਸਿੱਖੀ ਦਾ ਬਹੁਤ ਸੌਖਾ ਤਰੀਕਾ ਹੈ ਕਿ ਜੈਸੇ ਜਲ ਮੈਂ ਕਮਲ ਨਿਰਾਲਮ ਮ੍ਰਿਗਾਈ ਨਹਿ ਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੈ। ਸੋ ਸਮੇਂ ਦੀ ਇੱਥੇ ਸਮਾਪਤੀ ਹੈ। ਅਗਲਾ ਪ੍ਰੋਗਰਾਮ ਆਪ ਜੀ ਸਰਵਣ ਕਰੋ। ਅੱਜ ਦਾ ਇਸ ਫੇਰੀ ਦਾ ਅਖੀਰਲਾ ਦੀਵਾਨ ਸੀ। ਸੋ ਮਹਾਰਾਜ ਨੇ ਬੜੀ ਕਿਰਪਾ ਕੀਤੀ, ਇੰਨੇ ਦਿਨ ਸੰਗਤ ਦਾ ਬਹੁਤ ਪਿਆਰ ਪ੍ਰਾਪਤ ਹੋਇਆ। ਅਸਥਾਨ ਦੇ ਗ੍ਰੰਥੀ ਸਿੰਘ, ਗੁਰੂ ਕੇ ਪਿਆਰੇ, ਪ੍ਰਬੰਧਕ ਵੀਰ ਸਾਰਿਆਂ ਨੇ ਬਹੁਤ ਪਿਆਰ ਕਰਦੇ ਹਨ। ਸੋ ਕਈ ਵਾਰੀ ਫੋਨ ਕੀਤਾ ਭਾਈ ਸਾਹਿਬ ਹੋਰਾਂ ਨੇ, 2 ਦਿਨਾਂ ਵਾਸਤੇ, ਹਫ਼ਤੇ ਵਾਸਤੇ, 4 ਦਿਨਾਂ ਵਾਸਤੇ, ਪਰ ਮੇਰਾ ਇੱਕ ਸੁਭਾਅ ਹੈ ਕਿ 2 ਦਿਨਾਂ ਵਿੱਚ ਤੇ ਇੱਥੇ ਬੰਦੇ ਦੀ ਨੀਂਦ ਹੀ ਸੈੱਟ ਹੁੰਦੀ ਆ, ਆ ਕੇ ਬੋਲੇਗਾ ਕੀ ਉਹ। ਇਸ ਕਰਕੇ ਮੇਰੀ ਰਵਾਇਤ ਜ਼ਿਆਦਾਤਰ ਇਹ ਰਹੀ ਹੈ ਕਿ ਮੈਂ ਜਿੱਥੇ ਵੀ ਕਰਾਂ 15 ਦਿਨ, ਹਫ਼ਤਾ, ਜਿਹੜਾ ਇੱਦਾਂ ਮਹੀਨਾ ਇਕੱਠਾ ਇੱਕ ਦੇਸ਼ ਵਿੱਚ ਟਾਈਮ ਹੋਵੇ, ਸੋ ਇੱਦਾਂ ਆਨੰਦ ਜ਼ਿਆਦਾ ਆਉਂਦਾ। ਸੋ ਆਪ ਜੀ ਨੇ ਅਰਦਾਸ ਕਰਨੀ, ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਸੇਵਾ ਪ੍ਰਵਾਨ ਕਰਨ, ਭੁੱਲਾਂ ਚੁੱਕਾਂ ਦੀ ਖਿਮਾ, ਸਾਰੇ ਫਤਿਹ ਦੀ ਸਾਂਝ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।